ਨੌਜਵਾਨ ਵਿਦਿਆਰਥੀਆਂ ਨੇ 23 ਮਾਰਚ ਦੇ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਬਨੇਗਾ ਦਿਵਸ ਵਜੋਂ ਮਨਾਇਆ।
ਪਰਮ ਗੁਣੀ ਭਗਤ ਸਿੰਘ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਪਰਮ ਗੁਣੀ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਲੋਕ ਸਭਾ ਚੋਣਾਂ ਦੌਰਾਨ ਪੰਜਾਬ ਵਿੱਚ ਵਿਸ਼ੇਸ਼ ਨੌਜਵਾਨ ਵਿਦਿਆਰਥੀ ਕਨਵੈਨਸ਼ਨਾਂ ਕਰਨ ਦਾ ਐਲਾਨ। ਸ਼ਹੀਦ ਸਮਾਰਕ ਹੁਸੈਨੀਵਾਲਾ ਨੂੰ ਇਨਕਲਾਬੀ ਵਿਰਾਸਤ ਖੋਜ ਕੇਂਦਰ ਵਜੋਂ ਵਿਕਸਿਤ ਕਰਨ ਦੀ ਮੰਗ। ਜੰਗੇ ਆਜ਼ਾਦੀ ਦੇ ਮਹਾਨ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਬਨੇਗਾ ਦਿਵਸ ਵਜੋਂ ਮਨਾਉਂਦਿਆਂ ਸ਼ਹੀਦੀ ਸਮਾਰਕ ਹੁਸੈਨੀਵਾਲਾ ਵਿਖੇ ਅੱਜ ਸਰਬ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਸ਼ਹੀਦਾਂ ਦੇ ਸੁਪਨਿਆਂ ਦਾ ਸਾਕਾ ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ ਦੀ ਪ੍ਰਾਪਤੀ ਲਈ ਸੰਘਰਸ਼ ਨੂੰ ਦੇਸ਼ ਪੱਧਰ ਤੇ ਹੋਰ ਤੇਜ਼ ਕਰਨ ਲਈ ਹਰ ਸਾਲ 23 ਮਾਰਚ ਨੂੰ ਬਨੇਗਾ ਦਿਵਸ ਮਨਾਉਣ ਦਾ ਸੰਕਲਪ ਲਿਆ ਗਿਆ। ਇਸ ਮੌਕੇ ਸੈਂਕੜਿਆਂ ਦੀ ਗਿਣਤੀ ਵਿੱਚ ਨੌਜਵਾਨ ਅਤੇ ਵਿਦਿਆਰਥੀਆਂ ਨੇ ਹਿੱਸਾ ਲਿਆ। ਇਸ ਬਨੇਗਾ ਦਿਵਸ ਸੰਕਲਪ ਮਾਰਚ ਦੀ ਅਗਵਾਈ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਪਰਮਜੀਤ ਸਿੰਘ ਢਾਬਾ, ਸਕੱਤਰ ਚਰਨਜੀਤ ਸਿੰਘ ਸ਼ਾਂਗਾਰਾਏ, ਕੌਮੀ ਕੌਂਸਲਰ ਮੈਂਬਰ ਕਰਮਵੀਰ ਬੱਧਨੀ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਰਮਨ ਧਰਮੂਵਾਲਾ ਅਤੇ ਸੂਬਾ ਸਕੱਤਰ ਪ੍ਰਿਤਪਾਲ ਸਿੰਘ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਕੀਤੀ। ਇਸ ਮੌਕੇ ਸਰਬ ਭਾਰਤ ਨੌਜਵਾਨ ਸਭਾ ਦੇ ਕੌਮੀ ਜਨਰਲ ਸਕੱਤਰ ਥਿਰਮਲਾਈ ਰਮਨ ਅਤੇ ਕੌਮੀ ਪ੍ਰਧਾਨ ਸੁਖਜਿੰਦਰ ਮਹੇਸਰੀ ਅਤੇ ਰੋਜ਼ਗਾਰ ਪ੍ਰਾਪਤੀ ਮੁਹਿੰਮ ਦੇ ਮੁੱਖ ਸਲਾਹਕਾਰ ਸਾਥੀ ਜਗਰੂਪ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ।
Today is the martyrdom day of great martyrs Bhagat Singh, Rajguru, Sukhdev. All India Youth Federation, along with the All India Student Federation, we have paid our rich tribute to that great martyrs in Hussainiwala Memorial Place for these martyrs. Today, India is facing lot of crisis. The people are not living a peaceful life. They don't have proper employment. In the after independence, this period is the worst period for unemployment, and more than 15 to 20 crore youth, they don't have jobs. This is the reality in this BJP government. And the people are becoming more and more poor, and the corporate people, they are becoming more and more rich. Against this disparity and for the freedom, the great martyrs sacrificed their life.
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਨ ਤੇ ਉਹਨਾਂ ਦੀ ਸਮਾਧ ਹੁਸੈਨੀਵਾਲਾ ਵਿਖੇ ਉਹਨਾਂ ਨੂੰ ਪ੍ਰਣਾਮ ਕਰਨ ਵਾਸਤੇ, ਸ਼ਰਧਾਂਜਲੀ ਅਰਪਿਤ ਕਰਨ ਵਾਸਤੇ AISF, AIYF ਵੱਲੋਂ ਬਨੇਗਾ ਦੀਆਂ ਟੀ-ਸ਼ਰਟਾਂ ਪਹਿਨ ਕੇ ਵਿਦਿਆਰਥੀਆਂ ਨੌਜਵਾਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਹੈ। ਬਨੇਗਾ ਜਿਹੜਾ ਹੈ Bhagat Singh National Employment Guarantee Act, ਇਸ ਐਕਟ ਦੇ ਅਕੋਰਡਿੰਗ ਹਰੇਕ 18 ਤੋਂ 58 ਸਾਲ ਦੇ ਇਸਤਰੀ ਮਰਦ ਨੂੰ ਉਸ ਦੀ ਯੋਗਤਾ ਦੇ ਮੁਤਾਬਕ ਉਹਨੂੰ ਰੁਜ਼ਗਾਰ ਦੀ ਨੌਕਰੀ ਦੀ ਗਰੰਟੀ ਹੋਵੇ। ਇਸ ਕਾਨੂੰਨ ਦੀ ਪ੍ਰਾਪਤੀ ਲਈ ਲਗਾਤਾਰ AISF ਤੇ YF ਉਹ ਪੂਰੇ ਪੰਜਾਬ ਪੱਧਰ ਤੇ ਔਰ ਪੂਰੇ ਦੇਸ਼ ਪੱਧਰ ਤੇ ਉਹ ਸਰਗਰਮੀ ਕਰ ਰਿਹਾ ਹੈ। ਔਰ ਖਾਸ ਗੱਲ ਔਰ ਮਾਣ ਦੀ ਗੱਲ ਹੈ ਕਿ ਇਸ ਧਰਤੀ ਤੋਂ ਇਹ ਜਿਹੜਾ ਬਨੇਗਾ ਕਾਨੂੰਨ ਦੀ ਸ਼ੁਰੂਆਤ ਹੋਈ ਸੀ 23 ਮਾਰਚ 2014 ਤੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਨ ਤੇ, ਔਰ ਇਹ ਬਨੇਗਾ ਕਾਨੂੰਨ ਦੀ ਗੱਲ ਹੁਸੈਨੀਵਾਲਾ ਤੋਂ ਸ਼ੁਰੂ ਹੋਈ ਔਰ ਦੇਸ਼ ਦੀ ਪਾਰਲੀਮੈਂਟ ਤੱਕ ਪਹੁੰਚ ਚੁੱਕੀ ਹੈ। ਔਰ ਦੇਸ਼ ਦੀ ਪਾਰਲੀਮੈਂਟ ਵਿੱਚ ਇਹ ਕਾਨੂੰਨ ਪਾਸ ਹੋਵੇ, ਇਸ ਕਾਨੂੰਨ ਮੁਤਾਬਕ ਹਰੇਕ 18 ਤੋਂ 58 ਸਾਲ ਦਾ ਇਸਤਰੀ ਮਰਦ, ਭਾਵੇਂ ਪੜ੍ਹਿਆ ਲਿਖਿਆ ਹੈ, ਭਾਵੇਂ ਅਨਪੜ੍ਹ ਹੈ, ਸਿੱਖਿਅਤ ਹੈ, ਉੱਚ ਸਿੱਖਿਅਤ ਹੈ, ਉਹਨਾਂ ਸਾਰਿਆਂ ਦੀ ਰੁਜ਼ਗਾਰ ਦੀ ਗਰੰਟੀ ਹੋਵੇ। ਇਸ ਕਾਨੂੰਨ ਮੁਤਾਬਕ ਜਿਹੜਾ ਅਣਸਿੱਖਿਅਤ ਹੈ, ਅਨਪੜ੍ਹ ਹੈ, ਉਹਦੇ ਲਈ ਵੀ ਘੱਟੋ ਘੱਟ 30,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਜਿਹੜਾ ਅਰਧ ਸਿੱਖਿਅਤ ਹੈ ਉਹਦੇ ਵਾਸਤੇ 35,000 ਰੁਪਈਆ, ਜਿਹੜਾ ਸਿੱਖਿਅਤ ਹੈ ਉਹਦੇ ਵਾਸਤੇ 45,000 ਰੁਪਈਆ, ਜਿਹੜਾ ਉੱਚ ਸਿੱਖਿਅਤ ਹੈ, ਹਾਈਲੀ ਸਕਿਲਡ ਹੈ, ਉਹਦੇ ਵਾਸਤੇ 60,000 ਰੁਪਈਆ ਪ੍ਰਤੀ ਮਹੀਨਾ ਤਨਖਾਹ ਦੀ ਗਰੰਟੀ ਹੋਵੇ। ਇਹ ਕਾਨੂੰਨ ਲਈ ਅਸੀਂ ਜਿਹੜਾ ਲਗਾਤਾਰ ਉਹ ਪ੍ਰੋਗਰਾਮ ਲੈ ਕੇ ਲੋਕਾਂ ਵਿੱਚ, ਵਿਦਿਆਰਥੀਆਂ ਵਿੱਚ ਜਾ ਰਹੇ ਹਾਂ। ਔਰ ਅੱਜ ਦੇ ਇਸ ਸਮਾਗਮ ਦੇ ਵਿੱਚ, ਸ਼ਰਧਾਂਜਲੀ ਸਮਾਗਮ ਦੇ ਵਿੱਚ ਇੱਕ ਜਿਹੜਾ
ਜਿਸ ਤਰ੍ਹਾਂ ਸਰਕਾਰਾਂ ਵੱਲੋਂ ਲਾਰੇ ਲਗਾਏ ਜਾਂਦੇ ਨੇ ਕਿ ਨੌਕਰੀਆਂ ਦਿੱਤੀਆਂ ਜਾਣਗੀਆਂ, ਕੁਝ ਸਮੇਂ ਬਾਅਦ ਜ਼ਰੂਰ ਦਿੱਤੀਆਂ ਜਾਣਗੀਆਂ, ਉਸ ਬਾਰੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਕਹਿਣਾ ਚਾਹਾਂਗੇ ਕਿ ਦੇਸ਼ ਦੀ ਮੋਦੀ ਸਰਕਾਰ ਨੇ ਸੱਤਾ ਦੇ ਵਿੱਚ ਕਾਬਜ ਹੋਣ ਤੋਂ ਪਹਿਲਾਂ, ਸੱਤਾ ਹਥਿਆਉਣ ਤੋਂ ਪਹਿਲਾਂ 2014 ਦੇ ਵਿੱਚ ਇਹ ਗੱਲ ਕਹੀ ਸੀ ਕਿ ਜੇਕਰ ਬੀਜੇਪੀ ਦੀ ਸਰਕਾਰ ਆ ਜਾਂਦੀ ਹੈ ਸੈਂਟਰ ਦੇ ਵਿੱਚ, ਹਰ ਸਾਲ 2 ਕਰੋੜ ਲੜਕੇ ਲੜਕੀਆਂ ਨੂੰ ਰੁਜ਼ਗਾਰ ਦਿੱਤਾ ਜਾਏਗਾ। ਔਰ 10 ਸਾਲ ਬੀਤ ਰਹੇ ਨੇ, ਪਰ ਅਜੇ ਤੱਕ ਰੁਜ਼ਗਾਰ ਦੀ ਗਰੰਟੀ ਕੀ ਦੇਣੀ ਸੀ, ਉਲਟਾ ਰੁਜ਼ਗਾਰ ਤੋਂ ਜਿਹੜਾ ਦੂਰ ਕੀਤਾ ਜਾ ਰਿਹਾ,
ਜਿੰਨਾ ਚਿਰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰ ਰਹੇ ਹਾਂ ਕਿ ਜਦੋਂ ਤੱਕ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਕਾਨੂੰਨ ਦੇ ਮੁਤਾਬਕ ਇਹ ਕਾਨੂੰਨੀ ਹੱਕ ਮਿਲੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਅੱਜ ਤੱਕ ਦੇਸ਼ ਦੀ ਪਾਰਲੀਮੈਂਟ ਵਿੱਚ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਦਾ ਕੋਈ ਕਾਨੂੰਨ ਨਹੀਂ ਬਣਿਆ, ਔਰ ਉਹਦੇ ਲਈ ਅਸੀਂ ਲੜਾਈ ਲੜ ਰਹੇ ਹਾਂ ਕਿ ਬਨੇਗਾ ਕਾਨੂੰਨ ਬਣੇ। ਇਸ ਕਾਨੂੰਨ ਦੇ ਤਹਿਤ ਅੱਜ ਜਿਹੜਾ ਐਲਾਨ ਵੀ ਕੀਤਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ 13 ਹਲਕੇ ਨੇ, 13 ਹਲਕਿਆਂ ਦੇ ਵਿੱਚ ਵਿਦਿਆਰਥੀਆਂ ਨੌਜਵਾਨ ਸਭਾ ਦੇ ਵੱਲੋਂ ਅਸੀਂ ਹਰ ਰਾਜਨੀਤਿਕ ਪਾਰਟੀ ਦੇ ਆਗੂ ਤੇ ਸਵਾਲ ਖੜੇ ਕਰਾਂਗੇ ਕਿ ਰੁਜ਼ਗਾਰ ਦੀ ਗਰੰਟੀ ਲਈ ਜਿਹੜੇ ਕਾਨੂੰਨ ਦੀ ਗੱਲ ਕਰਦੇ ਨੇ, ਕਿਵੇਂ ਕਾਨੂੰਨ ਬਣਾਉਣਗੇ, ਕਿਵੇਂ ਰੁਜ਼ਗਾਰ ਦੇ ਸਕਦੇ ਨੇ। ਹੁਣ ਮੈਨੀਫੈਸਟੋ ਵਿੱਚ ਜਿਹੜਾ ਉਹ ਵਾਅਦਾ ਕਰਦੇ ਨੇ, ਜੁਮਲਾ ਛੱਡਦੇ ਨੇ ਜਾਂ ਝੂਠਾ ਵਾਅਦਾ ਕਰਦੇ ਨੇ, ਉਹ ਕਿਸੇ ਵੀ ਕੀਮਤ ਤੇ ਵਿਦਿਆਰਥੀ ਨੌਜਵਾਨ ਸਹਿਣ ਨਹੀਂ ਕਰਨਗੇ, ਬਰਦਾਸ਼ਤ ਨਹੀਂ ਕਰਨਗੇ, ਅਵੇਅਰ ਹੋਣਗੇ।
ਕੀ ਤੁਸੀਂ ਜੋ ਇਹ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਜੇ, ਇਹਦੇ ਵਿੱਚ ਕੋਈ ਕੰਮ ਇੰਤਜ਼ਾਰ ਭੱਤੇ ਦਾ ਵੀ ਮੰਗ ਪਾਈ ਗਈ ਜੀ?
ਜੇਕਰ ਸਰਕਾਰ ਇੱਕ ਸਾਲ ਵਿੱਚ ਕੰਮ ਦੇਣ ਵਿੱਚ ਅਸਫਲ ਹੈ ਤਾਂ ਜਿੰਨੀ ਤਨਖਾਹ ਦਾ ਜ਼ਿਕਰ ਕੀਤਾ ਹੈ, ਉਹਦਾ ਅੱਧ ਜਿਹੜਾ ਜਿਉਂਦੇ ਰਹਿਣ ਲਈ ਕੰਮ ਇੰਤਜ਼ਾਰ ਭੱਤਾ ਉਹਨੂੰ ਦਿੱਤਾ ਜਾਵੇ।
ਅੱਜ ਸਰਬ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਸ਼ਹੀਦੀ ਸਮਾਰਕ ਹੁਸੈਨੀਵਾਲਾ ਵਿਖੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਨ ਤੇ ਸ਼ਰਧਾਂਜਲੀ ਅਰਪਿਤ ਕਰਨ ਲਈ ਇੱਕ ਵਲੰਟੀਅਰ, ਜਿਹੜੇ ਬਨੇਗਾ ਦੇ ਵਲੰਟੀਅਰ, ਉਹਨਾਂ ਦਾ ਇੱਕ ਜਥਾ ਲੈ ਕੇ ਅਸੀਂ ਅੱਜ ਇੱਥੇ ਆਏ ਹਾਂ। ਔਰ ਅੱਜ ਦੇ ਇੱਥੇ ਇਸ ਜਗ੍ਹਾ ਤੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤੋਂ ਬਾਅਦ ਦੇਸ਼ ਦੀ ਜਵਾਨੀ ਨੂੰ ਕਹਿ ਲਈਏ, ਪੰਜਾਬ ਦੀ ਜਵਾਨੀ ਨੂੰ ਜਿਹੜਾ ਅੱਜ ਸੰਦੇਸ਼ ਦੇਣ ਦੀ ਗੱਲ ਹੈ, ਜਾਂ ਇੱਥੋਂ ਅਸੀਂ ਇੱਕ ਪ੍ਰੋਗਰਾਮ ਦਾ ਐਲਾਨ ਕਰ ਚੱਲੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਪੂਰੇ ਦੇਸ਼ ਵਿੱਚ ਲੋਕ ਸਭਾ ਚੋਣਾਂ ਨੇ ਔਰ ਇਹਨਾਂ ਚੋਣਾਂ ਦੇ ਦੌਰਾਨ ਵੱਖ-ਵੱਖ ਜਿਹੜੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਲੋਕਾਂ ਨੂੰ ਲੁਭਾਉਣ ਦੇ ਲਈ, ਲੋਕਾਂ ਨੂੰ ਜਿਵੇਂ ਕਹਿ ਲਈਏ ਬੇਵਕੂਫ ਬਣਾਉਣ ਦੇ ਲਈ ਜਿਹੜੇ ਉਹ ਮਨ ਲੁਭਾਊ ਲਾਰੇ ਤੇ ਉਹ ਜਿਹੜੇ ਨਾਅਰੇ ਲਾਏ ਜਾਣਗੇ। ਸੋ ਇਸ ਦੌਰਾਨ ਅਸੀਂ ਸਰਬ ਭਾਰਤ ਨੌਜਵਾਨ ਸਭਾ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਕੋਈ ਲੋਕ ਸਭਾ ਹਲਕਾ ਹੈ, ਉੱਥੇ ਕਨਵੈਨਸ਼ਨਾਂ ਕਰਨ ਦਾ ਐਲਾਨ ਕੀਤਾ ਹੈ ਕਿ ਉਹਨਾਂ ਕਨਵੈਨਸ਼ਨਾਂ ਦੇ ਰਾਹੀਂ ਉਹਨਾਂ ਨੂੰ ਸਵਾਲ ਜਵਾਬ ਕਰਕੇ ਜਿਸ ਗੱਲ ਲਈ ਇਹਨਾਂ ਮਹਾਨ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੈ, ਜਿਸ ਕੰਮ ਦੇ ਲਈ, ਜਿਹੜੇ ਕੰਮ ਉਹਨਾਂ ਦੇ ਅਧੂਰੇ ਨੇ, ਉਹਨਾਂ ਕੰਮਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਸਰਬ ਭਾਰਤ ਨੌਜਵਾਨ ਸਭਾ ਵੱਲੋਂ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਭਗਤ ਸਿੰਘ ਕੌਮੀ ਰੋਜ਼ਗਾਰ ਗਰੰਟੀ ਕਾਨੂੰਨ ਪ੍ਰਾਪਤੀ ਮੁਹਿੰਮ ਚਲਾਈ ਹੈ, ਉਹਦੇ ਲਈ ਅਸੀਂ ਪੰਜਾਬ ਦੀ ਔਰ ਦੇਸ਼ ਦੀ ਜਵਾਨੀ ਨੂੰ ਜਾਗਰੂਕ ਕਰਾਂਗੇ। ਉਹਨਾਂ ਨੂੰ ਇਸ ਗੱਲ ਲਈ ਪ੍ਰੇਰਿਤ ਕਰਾਂਗੇ ਕਿ ਜਿਹੜਾ ਵੀ ਕੋਈ ਲੀਡਰ ਜਿਸ ਵੀ ਕਿਸੇ ਪਾਰਟੀ ਦਾ ਆਉਂਦਾ ਹੈ, ਉਹਨੂੰ ਸਵਾਲ ਕਰਕੇ ਇਸ ਗੱਲ ਲਈ ਜ਼ਰੂਰ ਮਜਬੂਰ ਕੀਤਾ ਜਾਵੇ ਕਿ ਉਹ ਬਨੇਗਾ ਲਈ ਪਾਰਲੀਮੈਂਟ 'ਚ ਆਵਾਜ਼ ਬੁਲੰਦ ਕਰੇ।
ਅੱਜ ਅਸੀਂ 23 ਮਾਰਚ ਸ਼ਹੀਦਾਂ ਦਾ ਦਿਨ ਹੈ, ਜਿਸ ਦਿਨ ਸਾਡੇ ਪਰਮਗੁਣੀ ਭਗਤ ਸਿੰਘ, ਰਾਜਗੁਰੂ ਸੁਖਦੇਵ ਤੇ ਸਾਥੀਆਂ ਨੂੰ ਜਿਹੜਾ ਸ਼ਹੀਦ ਕੀਤਾ ਗਿਆ ਸੀ ਇਸ ਦਿਨ। ਤੇ ਉਸ ਦਿਨ ਦੇ ਉੱਤੇ ਅੱਜ ਸੈਂਕੜੇ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਨੌਜਵਾਨ ਜਿਹੜੇ ਇਕੱਠੇ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਨੇਗੇ ਤੇ ਨਾਲ ਹੀ ਇੱਕ ਅਹਿਦ ਲੈ ਕੇ ਜਿਹੜਾ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਜਿਹੜੀ ਐਜੂਕੇਸ਼ਨ ਆ, ਜਿਹੜਾ ਭਗਤ ਸਿੰਘ ਦਾ ਸੁਪਨਾ ਸੀ ਕਿ ਐਜੂਕੇਸ਼ਨ ਜਿਹੜੀ ਆ ਉਹ ਮੁਫਤ ਹੋਣੀ ਚਾਹੀਦੀ ਹੈਗੀ, ਜਿਹੜੀ ਆ ਉਹ ਵਿਗਿਆਨਕ ਹੋਣੀ ਚਾਹੀਦੀ ਹੈ ਤੇ ਲਾਜ਼ਮੀ ਹੋਣੀ ਚਾਹੀਦੀ ਹੈ ਤੇ ਫ੍ਰੀ ਹੋਣੀ ਚਾਹੀਦੀ ਹੈ, ਤਾਂ ਕਿ ਹਰ ਵਰਗ ਦਾ ਜਿਹੜਾ ਵਿਦਿਆਰਥੀ ਆ, ਹਰ ਵਰਗ ਦਾ ਬੱਚਾ ਨੌਜਵਾਨ ਆ ਜਿਹੜਾ, ਉਹ ਐਜੂਕੇਸ਼ਨ ਲੈ ਸਕੇ। ਹੁਣ ਭਾਰਤ ਦੇ ਵਿੱਚ ਜਿਹੜੀ ਇਸ ਸਮੇਂ ਜਿਹੜੀ ਮੋਦੀ ਸਰਕਾਰ ਹੈ ਜਾਂ ਕਾਰਪੋਰੇਟਾਂ ਦੀ ਪੱਖੀ ਸਰਕਾਰ ਕਹਿ ਸਕਦੇ ਹਾਂ ਜਿਹੜੀ, ਉਹਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਆ ਉਹ ਲਾਗੂ ਕੀਤੀ ਹੈਗੀ, ਜਿਹਦੇ ਤਹਿਤ ਕੀ ਆ ਕਿ ਹਜ਼ਾਰਾਂ ਕੀ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਗਰੀਬ ਵਰਗ ਆ, ਜਿਹੜਾ ਗਰੀਬ ਤਬਕਾ ਗਾ, ਉਹਨਾਂ ਦੇ ਜਿਹੜੇ ਬੱਚੇ ਨੇਗੇ ਉਹ ਐਜੂਕੇਸ਼ਨ ਤੋਂ ਬਾਹਰ ਹੋ ਜਾਣਗੇ। ਤੇ ਨਾਲ ਹੀ ਜਿਹੜੀ ਹੈਗੀ ਜਿਹੜੀ ਰੈਗੂਲਰ ਭਰਤੀਆਂ ਨੇਗੀਆਂ ਇਹਨਾਂ ਜਿਹੜੀਆਂ ਸਿੱਖਿਆ ਦੀ ਸੰਸਥਾਵਾਂ ਨੇਗੀਆਂ, ਉਹ ਭਰਤੀ ਵੀ ਇਸ ਐਜੂਕੇਸ਼ਨ ਦੇ ਰਾਹੀਂ ਜਿਹੜਾ ਉਹ ਬੰਦ ਕਰਨ ਦਾ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਇੱਕ ਐਲਾਨ ਕੀਤਾ ਹੈਗਾ, ਇੱਕ ਨੋਟੀਫਿਕੇਸ਼ਨ ਦੇ ਰਾਹੀਂ ਜਿਹੜਾ ਇੱਕ ਐਲਾਨ ਹੋਇਆ ਗਾ, ਉਹ ਇਨਡਾਇਰੈਕਟ ਐਲਾਨ ਹੋਇਆ ਗਾ। ਸੋ ਅਸੀਂ ਜਿਹੜਾ ਹੈਗਾ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇਸ ਪਾਲਿਸੀ ਦੇ ਖਿਲਾਫ ਲੜਾਈ ਲੜ ਰਹੇ ਹਾਂਗੇ ਤੇ ਉਹ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ, ਦੇਸ਼ ਦਿਆਂ ਨੂੰ, ਪੰਜਾਬ ਦਿਆਂ ਨੂੰ ਜਿਹੜਾ ਹੈਗਾ ਇੱਕ ਐਲਾਨ ਜਿਹੜਾ ਅਪੀਲ ਕਰਦੇ ਹਾਂ ਕਿ ਆਓ ਇਸ ਜਿਹੜੀ ਮੁਹਿੰਮ ਦਾ ਹਿੱਸਾ ਬਣੀਏ ਤੇ ਜਿਹੜੀ ਇਹ ਪਾਲਿਸੀ ਹੈ, ਜਿਹੜੀ ਸਾਡੇ ਵਿਰੋਧੀ ਪਾਲਿਸੀ ਆ, ਇਹਨੂੰ ਜਿਹੜਾ ਹੈਗਾ ਉਹ ਖਤਮ ਕਰਨ ਦਾ ਜਿਹੜਾ ਕੰਮ ਖਤਮ ਕਰਾਉਣ ਦਾ ਕੰਮ ਕਰੀਏ, ਤਾਂ ਨਾਲ ਹੀ ਜਿਹੜੀ ਲੋਕ ਵਿੱਦਿਆ ਨੀਤੀ ਜਿਹੜੀ ਆ ਉਹ ਲੈ ਕੇ ਆਈਏ।
ਇਸ ਮੌਕੇ 23 ਮਾਰਚ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਕੌਮੀ ਆਗੂ ਥਿਰਮਲਾਈ ਰਮਨ ਅਤੇ ਸੁਖਜਿੰਦਰ ਮਾਹੇਸ਼ਵਰੀ ਨੇ ਕਿਹਾ ਕਿ ਜੰਗੇ ਆਜ਼ਾਦੀ ਦੇ ਮਹਾਨ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸਮੁੱਚਾ ਜੀਵਨ ਫਲਸਫਾ ਕੁਰਬਾਨੀਆਂ ਭਰਿਆ ਅਤੇ ਅੱਜ ਵੀ ਪ੍ਰੇਰਨਾ ਸਰੋਤ ਹੈ। ਠੇਠ ਪੰਜਾਬੀ ਟੀਵੀ ਲਈ ਦੀਪਕ ਵਧਾਵਨ, ਫਿਰੋਜ਼ਪੁਰ।